ਮੈਂ ਵੀ ਦੇਖਦੀ ਆ ਮੈਨੂੰ ਕਿਵੇਂ ਕੱਢਦੇ ਨੇ ਇੱਥੋਂ ਘਰੋਂ, ਮੈਂ ਵੀ ਇੱਥੇ ਹੀ ਰਹੂੰ।
ਨਾ ਕੀ ਗੱਲ ਉਰੇ ਮੰਜਾ ਡਾਲਿਆ? ਤੇਰੇ ਪਿਓ ਦਾ ਰਾਜ ਹੈਗਾ?
ਨਾ ਤੇਰੇ ਕੀ ਪਿਓ ਦਾ ਰਾਜ ਹੈ ਜਿਹੜਾ ਮੈਨੂੰ ਐਂ ਬੋਲਦੀ ਆ? ਮੇਰਾ ਹੱਕ ਬਣਦਾ ਇੱਥੇ ਤੇ ਮੈਂ ਇੱਥੇ ਹੀ ਰਹੂੰਗੀ।
ਐਂ ਕਰ, ਆ ਚੱਕ ਆਪਦੇ ਕੱਫਣ ਅੰਦਰ ਪਏ ਤੀਗੇ। ਮੇਰੀ ਗੱਲ ਸੁਣ ਲੈ, ਪੈਰ ਨਾ ਪਾ ਦੀ ਕਮਰੇ 'ਚ, ਤੇਰੇ ਪੈਰ ਨਾ ਵੱਢ ਕੇ ਪਰਾਂ ਕਰ ਦੂੰਗੀ ਮੈਂ।
ਕੋਈ ਗੱਲ ਨਹੀਂ, ਅੱਜ ਤੇਰਾ ਟਾਈਮ ਆ ਨਾ ਤਾਂ ਤੂੰ ਬੋਲ ਰਹੀ ਆ, ਟੈਨਸ਼ਨ ਨਾ ਲੈ। ਆ ਤੈਨੂੰ ਵੀ ਨਾ ਦਿਨੇ ਤਾਰੇ ਦਿਖਾਊਗਾ ਇਹ, ਜਿਵੇਂ ਮੈਨੂੰ ਦਿਖਾਏ ਨੇ। ਜਿਹੜਾ ਇੱਕ ਜਨਾਨੀ ਦਾ ਨਹੀਂ ਹੋ ਕੇ ਰਹਿ ਸਕਿਆ, ਉਹ ਤੇਰੀ ਵਰਗੀ ਦਾ ਕਿੱਥੋਂ ਹੋ ਜਾਊਗਾ?
ਮੇਰਾ ਤਾਂ ਹੋਵੇ ਚਾਹੇ ਨਾ ਹੋਵੇ, ਪਰ ਮੈਂ ਤੇਰਾ ਤਾਂ ਜਮਾ ਨਹੀਂ ਰਹਿਣ ਦਿੰਦੀ। ਮੇਰੀ ਗੱਲ ਸੁਣ, ਆ ਸਰ ਦਾ ਝਾੜੂ ਪੋਚਾ ਲਾ ਲੈ, ਨਾਲੇ ਕੱਪੜੇ ਧੋ ਲੈ। ਆ ਗਈ ਉਰੇ ਬੇਲੀ ਬੈਠਣ। ਕੀ ਗੱਲ ਆ?
ਨੌਕਰਾਂ ਨੌਕਰਾਣੀ ਨਹੀਂ ਰੱਖੀ ਮੈਂ ਤੁਹਾਡੀ ਜਿਹੜੇ ਤੁਹਾਡੇ ਗੋਲੇ ਧੰਦੇ ਕਰੂ। ਜਿਹੜਾ ਮੇਰਾ ਜੀ ਕਰੂ ਉਹ ਕਰੂ, ਜੇ ਨਹੀਂ ਕਰੂਗਾ ਨਾ ਮੈਂ ਨਹੀਂ ਕਰਦੀ, ਮੈਂ ਨਹੀਂ ਤੋੜਦੀ ਡੱਕਾ ਵੀ। ਦੇਖਦੀ ਆ ਕਿਹੜਾ ਕਰਾਉਂਦਾ ਮੈਥੋਂ।
ਉਰੇ ਨਾ ਬੇਲੀ ਬਿਠਾ ਕੇ ਤੈਨੂੰ ਖਾਣ ਨੂੰ ਨੀ ਲਿਆਂਦਾ ਸੀ।
ਹੱਥ ਉਧਰ ਕਰ ਲੈ, ਸਮਝ ਆਈ ਨਾ? ਹੱਥ ਮੈਨੂੰ ਵੀ ਚੱਕਣਾ ਦਾ, ਫੇਰ ਨਾ ਆਖੀ ਮੈਨੂੰ।
ਆ ਜਿਹੜੀ ਤੇਰੀ ਜ਼ਬਾਨ ਹੈ ਨਾ, ਹੁਣ ਇਹਨੂੰ ਅੰਦਰ ਬਾੜਦੀ ਦੇਖੀ ਮੈਂ।
ਚੱਲ ਚੱਲ ਨਿਕਲ ਇੱਥੋਂ, ਬੋਲਦੀ ਐ ਮੇਰੇ ਅੱਗੇ ਬਾਲਾ।
ਕੋਈ ਨਹੀਂ, ਆ ਲੈਣ ਦੇ ਉਹਨਾਂ ਨੂੰ, ਦੱਸੂਗੀ ਬੋਲਦਾ ਕੌਣ ਹੈ ਤੇ ਕੌਣ ਦਿੰਦਾ ਹੈ ਪਤਾ।
ਚੱਲ ਚੱਲ ਜਾ ਇੱਥੋਂ। ਹਾਂ। ਪਿਆਰ ਦੀ ਭਾਸ਼ਾ ਨਾ ਇਹ ਸਮਝਣ ਵਾਲੇ ਨਹੀਂ ਹੈਗੇ, ਇਹਨਾਂ ਨਾਲ ਤਾਂ ਨਾ ਟੇਢੇ ਹੋ ਕੇ ਚੱਲਣਾ ਪਊਗਾ। ਜਿਵੇਂ ਇਹ ਕਰਦੇ ਨੇ ਨਾ ਉਵੇਂ ਹੁਣ ਮੈਂ ਕਰੂੰ।
ਇਹ ਤੜਕੇ ਕਿਵੇਂ ਟੱਪ ਟਪਾਈ ਕਰੀ ਜਾਂਦੀ ਐ, ਇਹ ਤੇ ਇੱਧਰ ਨਹੀਂ ਆਉਂਦੇ ਪਖੀ ਭਖਾਈ।
ਉਰੇ ਬੈਠਾ ਬਸ ਹੱਥ ਹੀ ਮਾਰਦਾ ਰਹੀਂ ਕੱਖ 'ਚ, ਕੱਖ ਕਰੀ ਨਾ ਤੂੰ।
ਓਏ ਉਹ ਕੱਢ ਕੇ ਡੰਗਰਾਂ ਨੂੰ ਨਹੀਂ ਪਾਉਣੇ ਕੱਖ ਹੈ?
ਐਂ ਕਰ, ਮੈਨੂੰ ਜ਼ਹਿਰ ਦੇ ਦੇ, ਮਰ ਜਾਨੀ ਆ ਕਿ ਸਿਆਪਾ ਹੀ ਖਤਮ ਹੋ ਜਾਊਗਾ।
ਓਏ ਹੁਣ ਕੀ ਹੋ ਗਿਆ? ਹੁਣ ਕਾਹਦਾ ਜੱਜੂ ਪਾਇਆ ਤੈਂ?
ਆ ਦੇਖ ਲੈ ਤੇਰੀ ਪਹਿਲੀ ਰੰਨ ਕਿਵੇਂ ਬੋਲਦੀ ਐ, ਚੱਪਰ ਚੱਪਰ ਮੇਰੇ ਮੂਹਰੇ ਜ਼ਬਾਨ ਚਲਾਉਂਦੀ ਹੈਗੀ। ਨਾ ਮੈਂ ਇਹਨੂੰ ਇੱਥੇ ਜ਼ਬਾਨ ਚਲਾਉਣ ਵਾਸਤੇ ਰੱਖਿਆਗਾ।
ਕੋਈ ਨਾ ਮੈਂ ਕੱਸ ਦਿੰਦਾ ਇਹਨੂੰ, ਕੀ ਕਹਿੰਦੀ ਕੀ ਐ?
ਕਹਿੰਦੀ ਕੀ ਹੈ, ਜਿਹੜਾ ਕੁਝ ਨਹੀਂ ਕਹਿਣਾ ਉਹ ਕਿਹਾ ਹੈ ਨਾ ਮੈਨੂੰ। ਮੈਨੂੰ ਗਾਲਾਂ ਕੱਢੀਆਂ, ਮੈਨੂੰ ਕਹਿੰਦੀ ਸਾਰਾ ਘਰ ਦਾ ਕੰਮ ਕਰ। ਕੀ ਗੱਲ, ਮੈਂ ਨੌਕਰ ਰੱਖੀ ਹੈਗੀ?
ਕੋਈ ਗੱਲ ਨਹੀਂ, ਘਰ ਦਾ ਕੰਮ ਤਾਂ ਇਹ ਤੋਂ ਕਰਾਉਂਗਾ ਮੈਂ, ਤੈਨੂੰ ਕੁਛ ਕਰਨ ਦੀ ਲੋੜ ਨਹੀਂ।
ਇਹਦੀ ਗੁੱਤਨੀ ਨੂੰ ਵੱਡਾ ਅੱਜ ਨਾ ਦਿੱਤਾ ਤਾਂ ਮੈਂ ਘਰੋਂ ਨਿਕਲ ਜਾਊਂਗੀ, ਦੱਸ ਦਿੱਤਾ।
ਉਹ ਮੈਂ ਹੈਗਾ ਨਾ, ਮੈਂ ਤੈਨੂੰ ਦੱਸਤਾ, ਮੈਂ ਦਿੰਨਾ ਤੇਰੇ ਨੂੰ, ਜਿਆਦੇ ਬੋਲਦੀ ਐ ਇਹ, ਲੱਗਿਆ ਜ਼ਬਾਨ ਦੇ ਗੱਠ ਦੀ।
ਸਾਰੇ ਘਰ ਉਹ ਦੇਖ ਲੈ, ਮੰਜਾ ਡਾਹ ਰੱਖਿਆ ਕਮਰੇ ਦੇ ਬਾਹਰ, ਕਿਵੇਂ ਬਿੜਕਾ ਲੈਂਦੀ ਹੈਗੀ।
ਉਹ ਚੱਲ ਕੋਈ ਨਾ, ਕਮਰੇ 'ਚ ਨਹੀਂ ਵੜਦੀ, ਬੈਠੀ ਰਹਿੰਦੇ ਸਾਈਡ ਤੇ ਨੂੰ।
ਤੁਸੀਂ ਬੰਦੇ ਹੋ ਕਿ ਕੀ ਹੋਗੇ ਹੈ? ਤੁਹਾਡੇ ਚ ਅਰਖ ਨਾਮ ਦੀ ਕੋਈ ਚੀਜ਼ ਹੈਗੀ ਹੈ ਕਿ ਨਹੀਂ?
ਤੂੰ ਹੁਣ ਭਾਲਦੀ ਕੀ ਐ? ਮੇਰੇ ਲਈ ਕੀ ਲੈਣਾ ਹੀ ਐ?
ਚਿੱਤ ਫੇੜ ਕਰ ਇਹਦੀ, ਘਰੋਂ ਕੱਢ ਇਹਨੂੰ।
ਕੋਈ ਨਾ ਕੱਢ ਦੇਣਾ ਆ, ਪਾ ਦੇਣਾ ਡੰਗਰਾਂ ਨੂੰ ਮਾਰੇ ਦੋ ਕੱਖ।
ਅੱਗ ਲੱਗੇ ਕੱਖਾਂ ਨੂੰ।
ਭੁੱਖੇ ਮਰਦੇ ਨੇ ਯਾਰ ਉਹ, ਕੋਈ ਨਾ ਪਾ ਦਿੰਦੇ ਮੈਨੂੰ। ਤੂੰ ਐਂ ਕਰ, ਸਬਜ਼ੀ ਸੁਬਜ਼ੀ ਤੋੜ ਦੇ ਯਾਰ, ਹੱਥ ਦਾ ਟਾਈਮ ਹੋਇਆ ਪਿਆ।
ਲਿਆਉਣੀ ਹੈਗੀ, ਪਰ ਮੈਨੂੰ ਨਹੀਂ ਪਤਾ, ਇਹ ਤੋਂ ਸਾਰੇ ਕੰਮ ਕਰਾਉਣੇ ਨੇ, ਗੁੱਤਨੀ ਬਟਾ ਦੇ ਦੇ ਇਹਨੂੰ, ਫੇਰ ਮੈਨੂੰ ਠੰਡ ਪਾਊਗੀ।
ਕੋਈ ਗੱਲ ਨਹੀਂ, ਮੈਂ ਕੱਖ ਪਾ ਦਾਂ, ਇਹ ਜਿਹੜਾ ਤੈਨੂੰ ਕੰਮ ਕਿਹਾ ਉਹ ਕਰ, ਚੰਗਾ?
ਜੇ ਅੱਜ ਮੇਰੇ ਆਖੇ ਨਾ ਨਾ ਲੱਗੇ, ਬਸ ਮੈਨੂੰ ਭੁੱਲ ਜਿਓ।
ਓਏ, ਤੇਰੇ ਕਰਕੇ ਸਾਰਾ ਕੁਝ ਕੀਤਾ ਹੈ, ਤੈਨੂੰ ਦੱਸ ਕਿਵੇਂ ਭੁੱਲ ਜਾ? ਕੁਛ ਤਾਂ ਕਰਨੀ ਪਊ। ਚੱਲ ਪਹਿਲਾਂ ਪਸ਼ੂ ਭੁੱਖੇ ਖੜੇ ਨੇ, ਇਹਨਾਂ ਨੂੰ ਪਾਵਾਂ।
ਕਿਉਂ ਓਏ, ਬਥੇਰੀਆਂ ਕਰ ਗਈਆਂ?
ਨਾ ਚਾਚੀ, ਮਾੜੀ ਹੋਰ ਗੇਰ ਦੇ।
ਓਏ ਬਹੁਤ ਨੇ ਹੋਰ, ਇੰਨੀਆਂ ਦਾ ਕੀ ਕਰੋਗੇ ਤੁਸੀਂ? ਜਿੰਨੀਆਂ ਕੁ ਕਰ ਗਈਆਂ ਉਨੀਆਂ ਕੁ ਚੱਕ ਲਓ, ਬਾਕੀ ਇੱਥੇ ਪਾਣੀ 'ਚ ਡਿੱਗ ਕੇ ਖਰਾਬ ਹੋਣਗੀਆਂ ਇਹ। ਚੁੱਕ ਲਓ, ਚੁੱਕ ਲਓ। ਹੈਂ, ਆ ਕਿਵੇਂ ਆਉਂਦੀ ਦਿਨ ਇੱਧਰ? ਓਏ ਐਂ ਕਰੋ, ਜਾ ਭਾਜੋ, ਫਿਰ ਆਈਓ, ਹੱਥ ਨਹੀਂ ਘੇਰ ਦੂ ਬਾਕੀ ਮੈਂ। ਭਾਜੋ ਭਾਜੋ। ਕਿਵੇਂ ਆਈ ਜਾਂਦੀ ਹੈ ਉਹ? ਆ ਜਾ, ਆ ਜਾ। ਹਾਂ।
ਨਾ ਆਪ ਉਰੇ ਜਾਮਣਾ ਤੋੜਦਾ ਫਿਰਦਾਂਗਾ ਆ ਮੈਨੂੰ ਨਵੇਂ ਸਿਆਪਿਆਂ 'ਚ ਪਾ ਕੇ।
ਸਿਆਪਾ? ਨਾ ਕੀ ਸਿਆਪਾ ਪੈ ਗਿਆ ਹੁਣ?
ਸਿਆਪਾ ਤਾਂ ਪੈਣਾ ਹੀ ਸੀਗਾ, ਉਹਦੀ ਪਹਿਲੀ ਘਰ ਵਾਲੀ ਮੁੜ ਆਈ, ਹੁਣ ਮੇਰੇ ਤੇ ਰੋਬ ਮਾਰਦੀ ਹੈਗੀ। ਮੈਨੂੰ ਤਾਂ ਨਾ ਪੁੱਛ ਨਾ, ਮੱਚੀ ਪਈ ਆਂਗੀ ਮੈਂ ਅੰਦਰੋਂ।
ਅੱਛਾ। ਉਹ ਕੋਈ ਨਾ, ਘਬਰਾ ਨਾ, ਜਦੋਂ ਇੰਨੇ ਜਿਹੇ ਕੰਮ ਹੁੰਦੇ ਨੇ, ਮਾੜੀਆਂ ਮੋਟੀਆਂ ਝੜਪਾਂ ਤਾਂ ਹੁੰਦੀ ਨੇ। ਬਸ ਤੂੰ ਦਿਮਾਗ ਤੋਂ ਕੰਮ ਲੈ, ਐਵੇਂ ਭੱਕ ਕੇ ਨਾ ਰਿਹਾ ਕਰ।
ਦਿਮਾਗ ਤੋਂ ਕੀ ਕੰਮ ਲਵਾਂ? ਉਹਨੂੰ ਕਿਹਾ ਸੀਗਾ ਬਥੇਰਾ ਵੀ ਇਹਨੂੰ ਘਰੋਂ ਕੱਢ ਦੇ, ਉਹ ਘਰੋਂ ਕੱਢਣ ਦਾ ਨਾਂ ਨਹੀਂ ਲੈਂਦਾ ਹੈਗਾ। ਆਖੇ ਮੇਰੇ ਤੇ ਪੁਲਿਸ ਕੇਸ ਹੋ ਜਾਊਗਾ, ਪੰਚਾਇਤ ਇਕੱਠੀ ਕਰ ਲੂਗੀ, ਫਲਾਨਾ ਫਲਾਨਾ।
ਉਹ ਕਦੇ ਕੁਛ ਨਹੀਂ ਹੁੰਦਾ, ਸਾਰੇ ਇੰਤਜ਼ਾਮ ਕਰੇ ਹੋਏ ਨੇ। ਹੈਂ, ਉਹੀ ਬੋਲੀ ਜਾਂਦਾ ਉਹ ਤਾਂ। ਨਾਲੇ ਮੇਰੀ ਗੱਲ ਸੁਣ, ਤੂੰ ਵੀ ਮਾੜਾ ਜਿਹਾ ਸੁਭਾਅ ਠੰਡਾ ਰੱਖਿਆ ਕਰ। ਜੇ ਕਿਸੇ ਬੰਦੇ ਤੋਂ ਕੰਮ ਲੈਣਾ ਹੋਵੇ ਨਾ, ਤਾਂ ਗੁੱਸੇ ਨਾਲ ਨਹੀਂ, ਜਨਾਨੀ ਨੂੰ ਚਤਰਾਈ ਵਰਤਣੀ ਚਾਹੀਦੀ ਹੈ। ਇੱਕ ਤੂੰ ਹੈ ਜਿਹੜੀ ਉਹੀ ਭੱਖੀ ਰਹਿਣੀ ਹੈ। ਜੇ ਤੈਨੇ ਮਾੜੀ ਮੋਟੀ ਹਿਮਖੀਮ ਕਰਤੀ ਨਾ, ਸਾਰਾ ਪਲਾਨ ਚੌਪਟ ਹੋ ਜੂ ਆਪਣਾ ਤਾਂ।
ਤੇ ਫਿਰ ਉਹਦੇ ਹੁੰਦੇ ਹੋਏ ਮੈਂ ਕਰੂੰਗੀ ਵੀ ਕੀ? ਸਾਰਾ ਦਿਨ ਤਾਂ ਉਹ ਅੱਖ ਮੇਰੇ ਤੇ ਰੱਖਦੀ ਹੈਗੀ, ਕਿੱਧਰ ਜਾਨੀ ਆ, ਕੀ ਕਰਦੀ ਆ। ਆਹ ਹੁਣ ਵੀ ਮਸਾਂ ਆਈ ਹੈਗੀ।
ਅੱਛਾ, ਤੇਰੇ ਤੇ ਅੱਖ ਰੱਖਦੀ ਹੈ, ਪਰ ਕਿਉਂ ਡਰਦੀ ਹੈ ਜੇ ਆਪਾਂ ਉਹ ਅੱਖਾਂ ਹੀ ਬੰਦ ਕਰ ਦਈਏ?
ਅੱਖਾਂ ਬੰਦ ਕਰਦੀ ਹੈ? ਕੀ ਮਤਲਬ? ਮੈਂ ਸਮਝੀ ਨਹੀਂ, ਕੀ ਮਤਲਬ?
ਮਤਲਬ ਹੁਣ ਇਹ ਤੈਨੂੰ ਵੀ ਸਮਝਾਉਣਾ ਪਊਗਾ? ਬਥੇਰਾ ਦਿਮਾਗ ਹੈ। ਨਾਲੇ ਤੈਨੂੰ ਪਤਾ ਤਾਂ ਹੈ, ਆਪਣੀ ਸਾਰੀ ਰਾਇ ਬਾੜੀ ਹੋਈ ਹੋਈ ਹੈ ਵੀ ਕਿਵੇਂ ਕੀ ਕਰਨਾ ਅੱਗੇ ਹੈ।
ਸਮਝ ਗਈ, ਹੁਣ ਮੈਨੂੰ ਪਤਾ ਲੱਗ ਗਿਆ ਵੀ ਇਹਦਾ ਕੰਡਾ ਕੱਢਣਾ ਕਿਵੇਂ ਹੈ।
ਬਸ ਫਿਰ ਟਾਈਮ ਨਾ ਲਾ, ਜਿਹੜਾ ਆਪਣੇ ਰਾਹ 'ਚ ਰੋੜਾ ਆਉਂਦਾ ਨਾ ਉਹਦੇ ਮਾਰ ਠੇਡਾ, ਫਿਰ ਦੇਖੀ ਤੂੰ ਅੱਗੇ ਅੱਗੇ ਕੀ ਹੁੰਦਾ ਹੈ।
ਚੱਲ ਠੀਕ ਹੈ,
ਚੱਲ ਜਾ, ਕਿਤੇ ਕੋਈ ਦੇਖ ਲੈ, ਔਖਾ ਹੋ ਜੂ।
ਚੱਲ ਚੰਗਾ, ਤੂੰ ਤਾਂ ਮਿਲਣੋਂ ਵੀ ਰਹਿ ਗਿਆ ਹੁਣ।
ਉਹ ਕੋਈ ਨਾ, ਜਦੋਂ ਰਾਹ ਦੇ ਰੋੜੇ ਪਰਾਂ ਹੋ ਗਏ ਨਾ, ਫਿਰ ਮਿਲਣਾ ਤਾਂ ਖੁੱਲ ਕੇ ਮਿਲਿਆ ਕਰਾਂਗੇ ਬਿਨਾਂ ਕਿਸੇ ਦੀ ਝੇਪ ਤੋਂ। ਬਸ ਹਜੇ ਜਿਹੜਾ ਕੰਮ ਕਰਨਾ ਨਾ, ਤੂੰ ਉਹ 'ਤੇ ਮਾੜਾ ਜਿਹਾ ਜ਼ੋਰ ਦੇ।
ਕੰਮ ਤਾਂ ਹੋਇਆ ਲੈ।
ਚਲ ਠੀਕ ਹੈ, ਜਾ।
ਹੋ ਹੋ, ਇੱਕ ਤਾਂ ਨਾ ਗਰਮੀ ਨੇ ਲਹੂ ਪੀ ਰੱਖਿਆ। ਕੀ ਗੱਲ ਸਿੰਧੂ, ਚੁੱਪ ਜੇ ਕਰੀ ਕਿਵੇਂ ਬੈਠੀ ਐ? ਸੁੱਖ ਤਾਂ ਹੈ?
ਤੁਹਾਨੂੰ ਕਿਹੜਾ ਪਤਾ ਨਹੀਂ ਮੈਂ ਚੁੱਪ ਕਿਉਂ ਕਰੀ ਬੈਠੀ ਆ। ਮੇਰੇ ਤਾਂ ਸੁੱਖ ਚੈਨ ਸਾਰਾ ਕੁਝ ਹੀ ਖੋਲਿਆ ਉਹਨੇ।
ਯਾਰ ਦੇਖ, ਤੇਰੇ ਕਹੇ ਤੋਂ ਉਹਨੂੰ ਖਰੀਆਂ ਖੋਟੀਆਂ ਸੁਣਾਈਆਂ ਕਿ ਨਹੀਂ ਸੁਣਾਈਆਂ? ਬੋਲਤੀ ਬੰਦ ਕਰੀ ਕਿ ਨਾ ਉਹਦੀ ਕਰੀ ਹੈ? ਕਿੰਨੀ ਝੰਡ ਪਾਈ ਮੈਂ ਤੇਰੇ ਕੋਲ ਤੈਨੂੰ। ਹੋਰ ਦੱਸ ਮੈਂ ਕੀ ਕਰਾਂ?
ਖਰੀਆਂ ਖੋਟੀਆਂ ਸੁਣ ਕੇ ਕਿਹੜਾ ਵਾਪਸ ਚਲੀ ਗਈ ਉਹ। ਉਹਨੂੰ ਸ਼ਰਮ ਲਿਹਾਜ਼ ਹੈ ਨੀ ਗੀ, ਤਾਂ ਹੀ ਤਾਂ ਹੋਰ ਬੈਠੀ ਹੈਗੀ ਅੜ ਕੇ। ਇਹ ਨੀ ਘਰੋਂ ਜਾਂਦੀ ਹੈਗੀ, ਨਾ ਮਰੇ ਨਾ ਗਲੋਂ ਲੱਥੇ ਇਹ।
ਯਾਰ ਹੁਣ ਘਰੋਂ ਵੀ ਤਾਂ ਨਹੀਂ ਕੱਢ ਸਕਦਾ ਉਹਨੂੰ ਮੈਂ, ਤੈਨੂੰ ਪਤਾ ਤਾਂ ਹੈਗਾ, ਦੱਸੀ ਤਾਂ ਸੀ ਤੈਨੂੰ ਸਾਰੀ ਕਹਾਣੀ ਮੈਂ ਪਹਿਲਾਂ।
ਆਹੋ, ਐਂ ਡਰਦੇ ਰਹੋ, ਐਂ ਟਾਈਮ ਪਾਸ ਕਰੀ ਜਾਇਓ ਬਸ। ਮੇਰਾ ਜੀਣਾ ਦੁੱਬਰ ਕਰ ਰੱਖਿਆ ਹੈਗਾ ਬਸ।
ਉਹ ਸਾਈਡ ਤੇ ਬੈਠੇ ਟੁੱਕ ਖਾਈ ਤਾਂ ਜਾਂਦੀ ਆ, ਆਪਾਂ ਨੂੰ ਹੁਣ ਕੀ ਕਹਿੰਦੀ ਆ ਉਹ? ਜੇ ਕਹਿੰਦੇ ਤਾਂ ਦੱਸ, ਰੇਲ ਬਣਾ ਦੇਣਾ ਦੁਬਾਰੇ ਫਿਰ ਜਾ ਕੇ ਉਹਦੀ।
ਹਜੇ ਤਾਂ ਨਹੀਂ ਕਹਿੰਦੀ, ਪਰ ਕਹਿਣ ਲੱਗ ਜੂਗੀ। ਅੱਧ ਬਣਾ ਕੇ ਲੈ ਗਈ ਨਾ ਜਦੋਂ, ਉਦੋਂ ਪਤਾ ਲੱਗੂ ਤੁਹਾਨੂੰ, ਉਦੋਂ ਬਿਟਰ ਬਿਟਰ ਝਾਕੋਗੇ ਬੈਠੇ। ਮੇਰੀ ਗੱਲ ਸੁਣੋ, ਇਹ ਤਾਂ ਕੰਡਾ ਕੱਢਣਾ ਹੀ ਪੈਣਾ ਆਪਾਂ ਨੂੰ, ਨਹੀਂ ਤਾਂ ਇਹ ਆਪਾਂ ਨੂੰ ਅੱਡ ਕਰ ਦੂਗੀ, ਨਾਲੇ ਆਪਣਾ ਘਰ-ਬਾਰ ਖਾ ਜੂਗੀ। ਤੁਸੀਂ ਕੀ ਚਾਹੁੰਦੇ ਹੋਗੇ, ਅੱਡ ਹੋ ਕੇ ਰਹਿ ਜਾਓਗੇ ਮੇਰੇ ਬਿਨਾ?
ਉਹ ਨਾ ਨਾ ਛਿੰਦੋ ਯਾਰ, ਤੇਰੇ ਬਿਨਾਂ ਅੱਡ ਹੋ ਕੇ ਕਿਵੇਂ ਰਹਿ ਲੂੰਗਾ ਮੈਂ? ਹੈ ਨਾ ਨਾ, ਤੇਰੇ ਬਿਨਾਂ ਤਾਂ ਮੈਂ ਇੱਕ ਮਿੰਟ ਵੀ ਨਹੀਂ ਰਹਿ ਸਕਦਾ।
ਤਾਂ ਸੁਣੋ ਫਿਰ ਮੇਰੀ ਗੱਲ ਸੁਣੋ, ਉਹਦੇ ਤਾਂ ਹੁੰਦਾ ਨਹੀਂ ਬੱਚਾ, ਬੱਚੇ ਦਾ ਸੁੱਖ ਤਾਂ ਤੁਹਾਨੂੰ ਮੈਂ ਹੀ ਦੇ ਸਕਦੀ ਹਾਂ, ਤੇ ਮੇਰੀ ਗੱਲ ਤੁਹਾਨੂੰ ਮੰਨਣੀ ਪਊਗੀ।
ਯਾਰ ਸਾਰੀਆਂ ਗੱਲਾਂ ਤਾਂ ਮੰਨੀ ਜਾਣਾ ਤੇਰੀਆਂ ਮੈਂ, ਹੈ ਹੋਰ ਦੱਸ ਚਾਹੁੰਦੀ ਕੀ ਆ ਤੂੰ ਮੇਰੇ ਤੋਂ?
ਚਾਹੁੰਦੀ ਤਾਂ ਮੈਂ ਬਹੁਤ ਕੁਛ ਹਾਂ, ਪਰ ਮੇਰੇ ਚਾਹੁਣ ਨਾਲ ਕੀ ਹੁੰਦਾ, ਤੁਹਾਨੂੰ ਮੇਰਾ ਸਾਥ ਦੇਣਾ ਪਊਗਾ।
ਕਹਿੰਦੇ ਨਹੀਂ ਹੁੰਦੇ, ਰਾਹ ਦੇ ਰੋੜੇ ਨੂੰ ਨਾ ਪਰਾਂ ਕਰ ਦਈਦਾ ਹੁੰਦਾ ਹੈ। ਕਈ ਵਾਰੀ ਠੋਕਰ ਲੱਗ ਸਕਦੀ ਹੈ, ਤੇ ਇਹ ਹੈਗੀ ਆਪਣੇ ਰਾਹ ਦਾ ਰੋੜਾ, ਇਹਨੂੰ ਹੁਣ ਪਰਾਂ ਕਰਨਾ ਹੈ। ਕਰ ਦੋਗੇ?
ਦੇਖ ਛਿੰਦੋ, ਜੇ ਤੂੰ ਇਹ ਤੋਂ ਇੰਨੀ ਦੁਖੀ ਹੈ ਨਾ, ਇਹਨੂੰ ਮੈਂ ਘਰੋਂ ਬਾਹਰ ਕੱਢ ਦੇਣਾ।
ਕਰਤੀਆਂ ਨਾ ਫਿਰ ਉਹੀ ਭੋਲੀਆਂ ਗੱਲਾਂ। ਇਹਨੂੰ ਘਰੋਂ ਬਾਹਰ ਨਹੀਂ ਕੱਢਣਾ, ਇਹਨੂੰ ਦੁਨੀਆ ਤੋਂ ਹੀ ਕੱਢਣਾ ਹੈ।
ਅੱਛਾ, ਭਾਂਡੇ ਮਾਂਜਦਾ ਨਹੀਂ ਫੇਰ ਘਰ ਚ ਕਲੇਸ਼ ਹੋਣਾ।
ਪੰਮੀ, ਕਰ ਲੈ ਕੰਮ।
ਮੈਂ ਤਾਂ ਕਰ ਲਏ, ਪਰ ਤੁਸੀਂ ਕੀ ਲੈਣਾ ਮੇਰੇ ਤੋਂ? ਜਾ ਕੇ ਆਪਦੀ ਨਵੀਂ ਘਰ ਵਾਲੀ ਤੋਂ ਪੁੱਛੋ ਜੋ ਪੁੱਛਣਾ।
ਦੇਖ ਪੰਮੀ, ਮਿੰਟ 'ਚ ਕਾਹਤੋਂ ਮਰੀ ਜਾਨੀ ਆ? ਤੈਨੂੰ ਸਾਰਾ ਕੁਝ ਪਤਾ ਯਾਰ। ਇਹ ਸਟੈਪ ਮੈਂ ਗਲਤ ਚੱਕਿਆ, ਮੈਂ ਮੰਨਦਾ, ਮੈਂ ਗੁਨਾਹਗਾਰ ਆ ਯਾਰ ਤੇਰਾ। ਮਾਫੀ ਮੰਗਣੀ ਆ ਤੇਰੇ ਕੋਲ ਪੰਮੀ ਮੈਂ।
ਲੋੜ ਨਹੀਂ ਹੈਗੀ ਮਾਫੀਆਂ ਮੰਗਣ ਦੀ। ਕੱਲ ਤਾਂ ਮੇਰੇ ਨਾਲ ਕੀ ਕੁਛ ਕਰਕੇ ਹਟਿਓ, ਅੱਜ ਮੰਗਦੇ ਹੋ ਮਾਫੀਆਂ। ਲੋੜ ਨਹੀਂ ਹੈਗੀ ਮੈਨੂੰ ਤੁਹਾਡੀ ਮਾਫੀਆਂ ਦੀ। ਮੈਂ ਜਿਵੇਂ ਆ ਨਾ ਆਪਦੇ ਹਾਲਾਤਾਂ 'ਚ ਠੀਕ ਆ। ਨਾਲੇ ਜੇ ਤੁਹਾਡੀ ਘਰ ਵਾਲੀ ਨੂੰ ਪਤਾ ਲੱਗ ਗਿਆ ਨਾ ਵੀ ਹਾਂ ਮੇਰੇ ਕੋਲੇ ਖੜੇ ਹੋ, ਵਾਧੂ ਦਾ ਕਲੇਸ਼ ਪਊਗਾ। ਜਾਓ ਭੱਗ ਜਾਓ ਉਹਦੇ ਕੋਲੇ।
ਪੰਮੀ, ਮੈਂ ਮੰਨਦਾ ਮੈਂ ਤੇਰੇ ਨਾਲ ਗਲਤ ਕੀਤਾ। ਮੈਨੂੰ ਨਾ ਸਾਰੀ ਰਾਤ ਨੀਂਦ ਹੀ ਨਹੀਂ ਆਈ। ਮੈਂ ਤਾਂ ਸਾਰੀ ਰਾਤ ਬਸ ਤੇਰੇ ਬਾਰੇ ਸੋਚੀ ਗਿਆ ਵੀ ਤੇਰੇ ਨਾਲ ਮੈਂ ਧੱਕਾ ਕੀਤਾ। ਪਰ ਮੈਂ, ਤੂੰ ਆਪ ਦੱਸ ਯਾਰ, ਮੈਂ ਕਰਦਾ ਵੀ ਤਾਂ ਕੀ ਕਰਦਾ? ਮੈਂ ਖੁਦ ਮਜਬੂਰ ਸੀ ਪੰਮੀ। ਆਪਾਂ ਨੂੰ ਵੀ ਤਾਂ ਜਵਾਕ ਚਾਹੀਦਾ ਨਾ। ਤੈਨੂੰ ਵੀ ਤਾਂ ਜੀ ਕਰਦਾ ਹੋਣਾ ਵੀ ਆਪਣੇ ਕੋਲ ਜਵਾਕ ਹੋਵੇ, ਆਪਣੇ ਵਿਹੜੇ 'ਚ ਰੌਣਕ ਹੋਵੇ ਲੱਗੀ।
ਮੰਨਦੀ ਆ ਮੈਂ ਵੀ ਤੁਸੀਂ ਸਾਰਾ ਕੁਝ ਜਵਾਕ ਪਿੱਛੇ ਕਰਿਆ, ਪਰ ਤੁਸੀਂ ਇੱਕ ਵਾਰੀ ਮੈਨੂੰ ਕਹਿ ਕੇ ਤਾਂ ਦੇਖਦੇ ਵੀ ਪੰਮੀ ਮੈਨੂੰ ਜਵਾਕ ਚਾਹੀਦਾ, ਉਹਦੇ ਵਾਸਤੇ ਮੈਂ ਦੂਜਾ ਵਿਆਹ ਕਰਾਉਣਾ। ਪਰ ਤੁਸੀਂ ਤੁਸੀਂ ਤਾਂ ਮੈਨੂੰ ਨਾ ਝੂਠ ਬੋਲ ਕੇ ਪੇਕੇ ਭੇਜਤਾ, ਬਾਅਦ ਚ ਵਿਆਹ ਕੇ ਲੈ ਆਏ ਉਹਨੂੰ।
ਪੰਮੀ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਤੈਨੂੰ, ਇਹ ਸਾਰਾ ਕੁਝ ਨਾ ਮੈਂ ਔਲਾਦ ਖਾਤਰ ਕੀਤਾ ਯਾਰ। ਹੂੰ, ਉਹ ਬੰਦਾ ਔਲਾਦ ਖਾਤਰ ਕੀ ਕੁਝ ਨਹੀਂ ਕਰਦਾ। ਤੈਨੂੰ ਤਾਂ ਹੀ ਮੈਂ ਪੇਕੇ ਤੋਰਿਆ ਵੀ ਚੋਰੀ ਚੋਰੀ ਮੈਂ ਵਿਆਹ ਕਰਾ ਲਾਂ। ਤੂੰ ਵੀ ਤਾਂ ਵਿਆਹ ਤੋਂ ਪਹਿਲਾਂ ਕਹਿੰਦੀ ਹੁੰਦੀ ਸੀ ਨਾ ਵੀ ਆਪਣੇ ਕੋਲ ਜਵਾਕ ਹੋਵੇ, ਉਹ ਵਿਹੜੇ 'ਚ ਆਪਣੇ ਰੌਣਕਾਂ ਲੱਗੀਆਂ ਹੋਣ। ਪਰ ਪਰਮਾਤਮਾ ਨੇ ਨਹੀਂ ਦਿੱਤਾ ਆਪਾਂ ਨੂੰ, ਆਪਾਂ ਦੱਸ ਕੀ ਕਰਦੇ? ਪਰ ਜੇ ਤੈਨੂੰ ਲੱਗਦਾ ਨਾ ਮੈਂ ਸਭ ਗਲਤ ਕੀਤਾ, ਤਾਂ ਕੱਢ ਜੁੱਤੀ ਆਪਦੀ, ਮਾਰ ਮੇਰੇ ਪੰਜਾਹ ਛਿੱਤਰ। ਮੈਂ ਸੇਵ ਨਹੀਂ ਕਰਨੀ ਯਾਰ।
ਐ ਕਾਹਨੂੰ ਕਹਿੰਦੇ ਹੋ? ਮੈਂ ਤੁਹਾਡੇ ਤੇ ਹੱਥ ਚੱਕ ਸਕਦੀ ਹਾਂ? ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ?
ਮੈਂ ਤਾਂ ਜੋ ਵੀ ਹੋ ਗਿਆ ਨਾ, ਬਸ ਚੁੱਪਚਾਪ ਸਹੀ ਜਾਨੀ ਆ। ਮੈਨੂੰ ਬਸ ਤੁਹਾਡੀ ਖੁਸ਼ੀ ਚਾਹੀਦੀ ਹੈ, ਹੋਰ ਕੁਛ ਨਹੀਂ।
ਫਿਰ ਪੰਮੀ ਐਂ ਕਰ, ਤੇਰਾ ਵੀ ਮਨ ਠੀਕ ਹੋ ਜਾਊਗਾ, ਆਪਾਂ ਖੇਤ ਵੱਲ ਗੇੜਾ ਕੱਢੇ ਹੋਣਾ ਯਾਰ।
ਮੈਂ ਨਹੀਂ ਜਾਣਾ ਕਿਤੇ ਵੀ। ਠੀਕ ਆ ਬਸ।
ਯਾਰ ਕਿਉਂ ਨਹੀਂ ਜਾਣਾ, ਕਿਉਂ ਨਹੀਂ ਜਾਣਾ ਪੰਮੀ? ਆਹ ਦੇਖ ਲੈ, ਦੋ ਦਿਨਾਂ ਦੀ ਗੱਲ ਆ, ਉਹ ਜਦ ਮੈਂ ਖੇਤ ਗਿਆ ਹੋਇਆ ਸੀਗਾ ਤੇ ਪਿੱਛੇ ਪਿੱਛੇ ਮੇਰੇ ਨਾਲ ਰੋਟੀਆਂ ਲੈ ਲੈ ਆਉਂਦੀ ਸੀਗੀ, ਤੇ ਹੁਣ ਕਹਿ ਰਹੀ ਆ ਮੈਂ ਖੇਤ ਨਹੀਂ ਜਾਣਾ। ਐ ਨਾ ਕਰ, ਉਹ ਨਾਲੇ ਤੇਰਾ ਮੂਡ ਸੈੱਟ ਹੋ ਜਾਊਗਾ, ਮਾਹੌਲ ਜਿਹਾ ਬਦਲ ਜੂ ਯਾਰ। ਬਸ ਚੱਲ ਮੇਰੇ ਨਾਲ, ਮੇਰਾ ਵੀ ਜੀ ਕਰਦਾ ਵੀ ਦੋ ਪਲ ਤੇਰੇ ਨਾਲ ਵੀ ਮੈਂ ਬਿ- ਬਿਤਾਵਾਂ।
ਠੀਕ ਹੈ ਜੀ, ਚੱਲ ਵੰਡਦੇ ਆ।
ਆਜਾ ਆਜਾ ਪੰਮੀ। ਬਸ ਪੰਮੀ, ਬਾਕੀ ਸਾਰੇ ਤਾਂ ਆਪਾਂ ਜੀਰੀ ਲਾਤੀ, ਕੱਲਾ ਹੀ ਬਹਾਨ ਰਹਿੰਦਾ ਆਪਣਾ ਥੋੜਾ ਜਿਹਾ। ਉਹ ਵੀ ਯਾਰ ਬੰਦੇ ਤੈਨੂੰ ਪਤਾ ਭੱਜ ਗਏ, ਉਹ ਕਿ ਕਾਹਲੀ ਕਰਨ ਲੱਗੇ ਕਿ ਦੂਜੇ ਦੇ ਲਾਉਣਾ ਜੀ, ਦੂਜੇ ਦੇ ਲਾਉਣਾ।
ਚਲੋ ਜੀ, ਕੰਮ ਧੰਦੇ ਤਾਂ ਕਰਨੇ ਹੀ ਨੇ, ਕਰ ਲਿਓ, ਕੋਈ ਨਹੀਂ, ਅੱਜ ਨਹੀਂ ਤਾਂ ਕੱਲ੍ਹ ਨੂੰ ਲੱਗ ਜੂ ਇਹ ਤਾਂ। ਪਰ ਕਦੇ ਕਦੇ ਮੈਂ ਆਪਣੇ ਬਾਰੇ ਸੋਚਦੀ ਆ ਵੀ ਆਹ ਬੰਜਰ ਧਰਤੀ ਤੇ ਵੀ ਕਦੇ ਕੋਈ ਜਵਾਕ ਜੱਲਾ ਹੋ ਸਕਦਾ।
ਓਏ, ਕੋਈ ਗੱਲ ਨਹੀਂ, ਹੁਣ ਜਿਹੜਾ ਕੁਝ ਹੋ ਗਿਆ ਉਹ ਤਾਂ ਹੋ ਗਿਆ, ਉਹ ਤਾਂ ਹੁਣ ਪਿੱਛੇ ਆਪਾਂ ਮੁੜ ਹੀ ਨਹੀਂ ਸਕਦੇ। ਹੁਣ ਤਾਂ ਅੱਗੇ ਦੀ ਸੋਚ ਤੂੰ ਵੀ ਅੱਗੇ ਕਰਨਾ ਕੀ ਆਪਾਂ।
ਦੇਖੋ ਜੀ, ਮੈਂ ਇੰਨਾ ਵੀ ਸੋਚ ਲਿਆ ਵੀ ਚੱਲ ਕੋਈ ਗੱਲ ਨਹੀਂ, ਤੁਹਾਡਾ ਵਿਆਹ ਹੋ ਗਿਆ, ਮੈਨੂੰ ਪਤਾ ਤੁਸੀਂ ਬੱਚੇ ਕਰਕੇ ਕੀਤਾ, ਪਰ ਜਿਹੜੀ ਮੇਰੀ ਜਗ੍ਹਾ ਨਾ, ਮੈਂ ਨਹੀਂ ਚਾਹੁੰਦੀ ਵੀ ਮੇਰੀ ਜਗ੍ਹਾ ਤੁਸੀਂ ਕਿਸੇ ਹੋਰ ਨੂੰ ਦੇਵੋ।
ਤੇਰੀ ਜਗ੍ਹਾ, ਤੇਰੀ ਜਗ੍ਹਾ ਤਾਂ ਉੱਪਰ ਹੈ।
ਆ ਕੀ ਕਰ ਆ ਕੀ?
ਚਲ ਉਹ ਤਾਂ ਲੈ ਵੀ ਕੰਡਾ ਹੁਣ ਕੱਢਿਆ ਗਿਆ, ਹੁਣ ਸਾਰੀ ਟੈਨਸ਼ਨ ਮੁੱਕੀ। ਛਿੰਦੋ, ਹਾਂ ਪਾਣੀ ਦਾ ਗਲਾਸ ਲੈ ਕੇ ਆਈ। ਕਰ ਤਾਂ ਦਿੱਤਾ ਕੰਮ, ਡਰ ਵੀ ਲੱਗੀ ਜਾਂਦਾ ਹੈ।
ਕੀ ਹੋ ਗਿਆ? ਇੰਨਾ ਹਫੋ ਹਫੀ ਹੋਈ ਫਿਰਦੇ ਹੋਗੇ?
ਕੁਛ ਨਹੀਂ, ਮੈਂ ਖੇਤ ਜਾ ਕੇ ਆਇਆ, ਖੇਤੋਂ ਆਇਆ।
ਫਿਰ ਇੰਨਾ ਸਾਹ ਕਿਉਂ ਚੜਾਇਆ?
ਕੁਛ ਨਹੀਂ, ਹੋਣਾ ਕੀ ਹੈ, ਖੇਤ ਕੰਮ ਥੋੜਾ ਜ਼ਿਆਦਾ ਸੀਗਾ ਤਾਂ ਕਰਕੇ ਸਾਹੋਂ ਸਾਹੀ ਹੋਇਆ ਮੈਂ।
ਅੱਛਾ, ਤਾਂ ਕੰਮ ਜ਼ਿਆਦਾ ਸੀ।
ਸੱਚ ਪੰਮੀ ਗਈ ਸੀ ਤੁਹਾਡੇ ਨਾਲ, ਉਹ ਕਿੱਥੇ ਆ?
ਪੰਮੀ? ਉਹ ਪੰਮੀ ਗਈ ਤਾਂ ਸੀ ਮੇਰੇ ਨਾਲ ਖੇਤ, ਪਰ ਵਾਪਸ ਨਹੀਂ ਆਈ।
ਕਿਉਂ, ਕਿੱਥੇ ਰਹਿ ਗਈ ਉਹ?
ਉਹ ਰਹਿਣਾ ਕਿੱਥੇ ਹੈ? ਉਹ ਨਾਲੇ ਤੂੰ ਹੀ ਤਾਂ ਮੈਨੂੰ ਕਹਿੰਦੀ ਸੀ ਵੀ ਪੰਮੀ ਨੂੰ ਘਰੋਂ ਕੱਢ ਦੋ, ਘਰੋਂ ਕੱਢ ਦੋ। ਕੱਢਤਾ ਘਰੋਂ ਨਹੀਂ, ਪਰ ਹਮੇਸ਼ਾ ਲਈ ਇਸ ਦੁਨੀਆ ਤੋਂ। ਖੇਤ ਲੈ ਜਾ ਕੇ ਨਾ ਗਲ ਦੱਬ ਕੇ ਮਾਰਤਾ, ਪੱਟ ਕੇ ਕਹੀਂ ਨਾ ਟੋਆ ਉੱਥੇ ਦੱਬਤਾ। ਉਹਦੀ ਤਾਂ ਹੁਣ ਲੋਕਾਂ ਨੂੰ ਨਾ ਮੁਸ਼ਕ ਵੀ ਨਹੀਂ ਥਿਆਉਣਾ ਵੀ ਪੰਮੀ ਕਿੱਧਰ ਗਈ।
ਹਾਂ ਤਾਂ ਤੁਸੀਂ ਬਹੁਤ ਵਧੀਆ ਕੰਮ ਕੀਤਾ, ਸੌਂ ਲੱਗੇ ਠੰਡ ਪਾਤੀ ਮੇਰੇ ਕਾਲਜੇ 'ਚ। ਬਹੁਤਾ ਸਿਰ ਚੜਦੀ ਤੀਗੀ, ਮੈਂ ਲੁਤਰੋ ਚੱਲਦੀ ਤੀ ਉਹਦੀ। ਆਹ ਕੰਮ ਕੀਤਾ ਮਰਦਾਂ ਵਾਲਾ, ਆਹ ਹੁੰਦੀ ਆ ਦਲੇਰੀ। ਆਹੀ ਤਾਂ ਮੈਂ ਚਾਹੁੰਦੀ ਤੀ ਵੀ ਤੁਸੀਂ ਇਹਨੂੰ ਮਾਰ ਦੋ।
ਮੰਨਦੀ ਆ ਫਿਰ ਯਾਰ ਤਾਂ ਨਾ ਗੱਡੀ ਬੜਕਦੀ ਸੀ ਜਿਆਦੇ।
ਖੁਸ਼ ਕਰਤਾ ਜੀ ਤੁਸੀਂ ਮੈਨੂੰ, ਪਰ ਮੈਂ ਤੁਹਾਨੂੰ ਖੁਸ਼ ਕਰਨ ਲਈ ਖੀਰ ਬਣਾਈ ਹੈ।
ਖੀਰ? ਓਏ ਉਹ ਤਾਂ ਮੈਨੂੰ ਬੜੀ ਪਸੰਦ ਹੈ।
ਤੁਹਾਨੂੰ ਪਤਾ ਹੈ ਅੱਜ ਸਵੇਰ ਦਾ ਹੀ ਮੇਰਾ ਮੱਥਾ ਥਣਕੀ ਜਾਂਦਾ ਵੀ ਅੱਜ ਕੋਈ ਕਾਂਡ ਹੋਊਗਾ, ਵੀ ਤੁਸੀਂ ਮੈਨੂੰ ਕੋਈ ਖੁਸ਼ਖਬਰੀ ਦਿਓਗੇ, ਤਾਂ ਹੀ ਤਾਂ ਮੈਂ ਖੀਰ ਬਣਾ ਲਈ।
ਪਰ ਐਂ ਕਰ, ਟਾਈਮ ਨਾਲ ਆ, ਛੇਤੀ ਲਿਆ, ਮੂੰਹ 'ਚ ਨਾ ਮੇਰੇ ਪਾਣੀ ਆ ਗਿਆ।
ਮੈਂ ਹੁਣੇ ਲਿਆਉਣੀ ਆ।
ਚੱਕ ਛਿੰਦੋ, ਹੁਣ ਤਾਂ ਸਾਰਾ ਕਰਨਾ ਇਹ ਤੇਰਾ ਹੈ ਤੇ ਮੇਰਾ ਤੇ ਆਪਣੇ ਹੋਣ ਵਾਲੇ ਬੱਚੇ ਦਾ। ਦੁੱਖਾਂ ਦਾ ਟਾਈਮ ਗਿਆ, ਹੁਣ ਇਸ ਘਰ 'ਚ ਬਸ ਕੱਲੀਆਂ ਖੁਸ਼ੀਆਂ ਖੁਸ਼ੀਆਂ। ਓਏ ਆ ਆਈ ਗਈ ਹੈ।
ਆ ਲਓ ਜੀ, ਉੱਪਰੋਂ ਫੜਿਓ, ਗਰਮ ਹੈ।
ਓਏ ਹੁਣ ਤਾਂ ਗਰਮ ਠੰਡੀ ਸਿੱਧੀ ਅੰਦਰ ਜਾਊ।
ਮੇਰਾ ਗਰਮ ਤਾਂ ਦਿਮਾਗ ਉਹਨੇ ਕੀਤਾ ਹੋਇਆ ਸੀ।
ਇਹ ਤਾਂ ਸਵਾਦ ਆ ਯਾਰ, ਤੇਰੇ ਹੱਥ ਦੀ ਚੀਜ਼ ਮਾੜੀ ਹੋ ਸਕਦੀ ਹੈ ਭਲਾ?
ਕਿਵੇਂ ਲੱਗੀ? ਖਾਓ ਖਾਓ।
ਖੀਰ ਤਾਂ ਬੜੀ ਸਵਾਦ ਆ, ਪਰ ਥੋੜਾ ਜਿਹਾ ਨਾ ਇਹਦਾ ਸਵਾਦ ਜਿਹਾ ਹੋਰੀ ਤਰ੍ਹਾਂ ਦਾ।
ਹੂੰ, ਉਹ ਤਾਂ ਗੁੜ ਪਾਇਆ ਹੋਇਆ ਵਿੱਚ, ਮੈਂ ਚੀਨੀ ਦੀ ਨਹੀਂ ਬਣਾਈ ਹੈਗੀ ਤਾਂ ਕਰਕੇ ਹੈ।
ਅੱਛਾ,
ਖਾ ਲਓ ਖਾ ਲਓ।
ਉਹ ਚਮਚੇ ਨਾਲ ਨਹੀਂ ਖਾਂਦਾ ਮੈਂ ਤਾਂ, ਬਾਟੀ ਨੂੰ।
ਹਾਂ ਸਿੱਧੇ ਪੀ ਜਾਓ।
ਹਾਂ।
ਕੀ ਹੋ ਗਿਆ?
ਛਿੰਦੋ, ਮੈਨੂੰ ਕੀ ਹੋ ਜਾਂਦਾ?
ਸਰੀਰ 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 ਨਾ ਟੁੱਟੀ ਜੇ ਜਾਂਦਾ ਮੇਰਾ।
ਆਹਾਂ, ਕੁਛ ਨਹੀਂ ਹੁੰਦਾ ਹੈਗਾ, ਹੌਲੀ ਹੌਲੀ ਠੰਡਾ ਹੋ ਜਾਊਗਾ ਸਰੀਰ, ਕੁਛ ਨਹੀਂ ਹੁੰਦਾ, ਥੋੜੇ ਟਾਈਮ ਦੀ ਤਕਲੀਫ ਹੈ, ਅਬ ਬਰਦਾਸ਼ਤ ਕਰੋ ਨਾ। ਉਧਰ ਲਟ ਜਾ, ਉਧਰ ਲਟ ਜਾ।
ਮੈਨੂੰ ਛਿੰਦੋ, ਮੈਨੂੰ ਹੋਈ ਕੀ ਜਾਂਦਾ।
ਮਰਿਆ ਨਾ ਫਿਰ ਕੁੱਤੇ ਦੀ ਮੌਤ।
ਉਹ ਗਿਆ।
ਤੇਜ ਬਾਈ।
ਸਵਾਤੀ ਨਾ ਖੀਰ ਖਾ ਲਈ। ਕਿਉਂ ਨਿਕਲ ਰਿਹਾ ਨਾ ਹੁਣ ਦਮ?
ਹਲੇ ਤਾਂ ਨਿਕਲੂਗਾ, ਥੋੜੇ ਸਾਹ ਬਾਕੀ ਨੇ ਵਿਚਾਰੇ ਦੇ।
ਸਾਲਿਆ, ਜਿੰਨਾ ਟਾਈਮ ਤੂੰ ਜਿਉਂਦਾ ਤੀ ਨਾ, ਮੇਰੀਆਂ ਅੱਖਾਂ 'ਚ ਰੜਕਦਾ ਤੀ। ਪਤਾ ਕਿਉਂ? ਪਤਾ ਹੈ? ਜਿਹੜੀਆਂ ਜ਼ਮੀਨਾਂ ਤੂੰ ਵਾਹੁੰਦਾ ਫਿਰਦਾ ਨਾ, ਉਹ ਸਾਡੇ ਦਾਦਿਆਂ ਦੀਆਂ ਤੀਆਂ ਤੇ ਤੇਰੇ ਬਾਪ ਹੋਰਾਂ ਨੇ ਧੱਕੇ ਨਾਲ ਉਹ ਦੱਬ ਲਈਆਂ ਤੀਆਂ। ਉਦੋਂ ਮੇਰਾ ਬਾਪ ਤਾਂ ਇਕੱਲਾ ਸੀ, ਪਰ ਹੁਣ ਜ਼ਮਾਨਾ ਹੋਰ ਹੈ। ਜੇ ਕਿਸੇ ਨੂੰ ਮਾਰਨਾ ਹੋਵੇ ਨਾ, ਤਾਂ ਉਹਦੇ ਨਾਲ ਦੁਸ਼ਮਣੀ ਨਾ ਪਾਓ, ਯਾਰ ਬਣ ਕੇ ਮਾਰੋ, ਯਾਰ ਬਣ ਕੇ।
ਲਓ ਜੀ, ਆਪਣੇ ਰਾਹ ਦੇ ਰੋੜੇ ਤਾਂ ਸਾਫ਼ ਹੋ ਗਏ।
ਬਸ ਹੁਣ ਕਰਨਾ ਕੁਛ ਨਹੀਂ ਆਪਾਂ ਨੇ। ਇਹਦੀ ਲਾਸ਼ ਲਾਉਣੇ ਠਿਕਾਣੇ ਤੇ ਪਿੰਡ 'ਚ ਗੱਲ ਉਡਾ ਦਾਂਗੇ ਵੀ ਕਿਤੇ ਘੁੰਮਣ ਗਏ ਸੀ, ਮੁੜ ਕੇ ਆਏ ਨਹੀਂ।